ਕਈ ਰਸਤਿਆਂ ਤੋਂ ਭਟਕਣ ਤੋਂ ਬਾਅਦ ਅਸੀਂ ਆਖਰ ਗੁਫਾ ਦੇ ਵਿੱਚ ਪੁੱਜ ਚੁੱਕੇ ਆ। ਤਾਂ ਗੁਫਾ ਦੇ ਵਿੱਚ ਜਦੋਂ ਅਸੀਂ ਪੁੱਜੇ ਤਾਂ ਸਭ ਤੋਂ ਪਹਿਲਾਂ ਸਾਡਾ ਕਾਕੇ ਵੀਰ ਸਾਨੂੰ ਮਿਲਿਆ। ਕਾਕੇ ਵੀਰ ਨੂੰ ਨੌਲੇਜ ਬਹੁਤ ਜ਼ਿਆਦਾ। ਕਾਕਾ ਵੀਰ ਜੀ, ਗੁਫਾ ਜੀ ਦਾ ਇਤਿਹਾਸ ਕਿਆ ਹੈ, ਜਿਹੜੀ ਗੁਫਾ ਹੈ?
ਇਹ ਜੀ ਅਰੁਣ ਜੀ, ਜੋ ਇਹ ਗੁਫਾ ਹੈਗੀ ਹੈ, ਆਪਾਂ ਗੱਲ ਕਰ ਲਈਏ ਸਵਾਮੀ ਜੀ ਜੋ ਕਿ ਸ਼ਿਵ ਸਰੂਪ ਆਤਮਾ ਸੀਗੇ, ਸਾਕਸ਼ਾਤ ਸ਼ਿਵ ਦਾ ਰੂਪ ਮੰਨਿਆ ਜਾਂਦਾ ਸਵਾਮੀ ਜੀ ਨੂੰ, ਤੇ ਉਹਨਾਂ ਨੇ ਇੱਥੇ ਤਪ ਕੀਤਾ ਸੀਗਾ। ਤੇ ਹੁਣ ਦੇਖੋ, 1946 ਦੇ ਵਿੱਚ ਤਾਂ ਸਵਾਮੀ ਜੀ ਕੁਰਾਲੀ ਆ ਗਏ ਸੀਗੇ, ਤੇ ਇਹ ਗੱਲਾਂ ਹੈਗੀਆਂ 46 ਤੋਂ ਪਹਿਲਾਂ ਦੀਆਂ। ਤਾਂ ਜੇ ਮੰਨੀਏ ਤਾਂ ਇੱਥੇ 10-15 ਸਾਲ ਸਵਾਮੀ ਜੀ ਨੇ ਇੱਥੇ ਤਪ ਕੀਤਾ ਹੈਗਾ ਇਸ ਕੁਟੀਆ ਦੇ ਵਿੱਚ। ਤੇ ਉਸ ਜੇਕਰ ਗੱਲ ਕਰ ਲਈਏ ਤਾਂ ਮੈਂ ਪਹਿਲੀ ਵਾਰ ਇਸ ਗੁਫਾ ਦੇ ਵਿੱਚ ਸੰਨ 86 ਜਾਂ 87 ਦੇ ਵਿੱਚ ਆਇਆ ਹੋਊਂਗਾ ਜੀ। ਤਾਂ ਇਹ ਬਹੁਤ ਪ੍ਰਾਕ੍ਰਿਤਿਕ ਗੁਫਾ ਸੀਗੀ। ਹੁਣ ਤਾਂ ਮਤਲਬ ਕਾਫੀ ਚੇਂਜਿਸ ਕਰਤੀਆਂ, ਅੱਗੇ ਕੰਧਾਂ ਵਗੈਰਾ ਕਰਤੀਆਂ, ਮਤਲਬ ਜੰਗਲੇ ਵਗੈਰਾ ਲਗਾ ਦਿੱਤੇ ਹੈਗੇ ਆ। ਪਹਿਲਾਂ ਸਿਰਫ ਇੱਕ ਜਾਲੀ ਲੱਗੀ ਵੀ ਹੁੰਦੀ ਸੀਗੀ ਤੇ ਮੂਹਰੇ ਥੜਾ ਹੁੰਦਾ ਸੀਗਾ, ਜਿਵੇਂ ਆਪਾਂ ਬਾਲਕੋਨੀ ਕਹਿ ਲਈਏ, ਹੈ ਨੀ, ਉਹਦੇ ਅੱਗੇ ਵੀ ਜਾਲੀ ਸੀਗੀ ਤੇ ਅੰਦਰਲੇ ਪਾਸੇ ਵੀ ਜਾਲੀ ਹੀ ਇੱਕ ਲੱਗੀ ਹੋਈ ਸੀਗੀ। ਹੋਰ ਕੋਈ ਇੱਥੇ ਵਿਵਸਥਾ ਨਹੀਂ ਸੀਗੀ। ਪਾਣੀ ਪੀਣ ਵਾਸਤੇ ਵੀ ਥੱਲੇ ਹੀ ਆਉਣਾ ਪੈਂਦਾ ਸੀਗਾ, ਨਾਲ ਤੋਂ ਝਰਨਾ ਵਹਿੰਦਾ ਹੁੰਦਾ ਸੀਗਾ।
ਕਾਕਾ ਵੀਰ ਜੀ, ਏਰੀਆ ਦੇਖਿਆ, ਰਸਤਾ ਬੜਾ ਖਤਰਨਾਕ ਹੈ। ਜਦੋਂ ਤੁਸੀਂ ਪੁਰਾਣੀਆਂ ਗੱਲਾਂ ਕਰਦੇ ਹੋ, ਉਸ ਵਕਤ ਤਾਂ ਹੋਰ ਵੀ ਜ਼ਿਆਦਾ ਰਸਤਾ ਖਤਰਨਾਕ ਹੋਣਾ।
ਉਸ ਸਮੇਂ ਸਥਿਤੀ ਇਹ ਹੈ ਜੀ ਵੀ ਇਹ ਜਿਹੜਾ ਰਸਤਾ ਪਹਿਲਾਂ ਸਿੱਧਾ ਹੀ ਸੀਗਾ, ਇਹ ਸਮੇਂ ਦੇ ਹਿਸਾਬ ਨਾਲ ਜਿਵੇਂ ਆਹ ਪਾਣੀ ਦਾ ਵਹਿਣ ਸੀਗਾ ਇਹ ਪਰਲੇ ਪਾਸੇ ਜੇ ਤੁਸੀਂ ਦੇਖਦੇ ਆ ਸਾਹਮਣੇ, ਤੇ ਉਹ ਵਹਿ ਚੁੱਕਿਆ ਰਸਤਾ। ਤੇ ਉਸ ਸਮੇਂ ਦਾ ਮਤਲਬ ਵਿੱਚ ਵਿੱਚ ਨੂੰ ਕੋਈ ਇਸ ਤਰ੍ਹਾਂ ਦਾ ਸੀਗਾ ਵੀ ਹੁਣ ਗਿਰੇ, ਹੁਣ ਡਿੱਗੇ। ਬਹੁਤ ਮਤਲਬ ਲੰਬੇ ਪੈ ਪੈ ਕੇ ਵੀ ਜਾਣੇ ਵਾਲਾ ਰਸਤਾ ਸੀਗਾ, ਐਦਾਂ ਦਾ ਸੀ ਸੀਨ।
ਸਾਡੇ ਨਾਲ ਹੈਪੀ ਵੀਰ ਜੀ ਵੀ ਨੇ। ਹੈਪੀ ਜੀ, ਤੁਹਾਡੇ ਵੀ ਦਰਸ਼ਨ ਹੋ ਗਏ ਇੱਥੇ। ਤੁਸੀਂ ਕਿੰਨਵੀਂ ਵਾਰ ਆਏ ਹੋ, ਪਹਿਲਾਂ ਇਹ ਦੱਸਿਓ।
ਮੈਂ ਜੀ ਸੈਕਿੰਡ ਟਾਈਮ ਆਇਆ। ਅੱਜ ਤੋਂ 30 ਸਾਲ ਪਹਿਲਾਂ ਮੈਂ ਆਪਣੇ ਫਾਦਰ ਨਾਲ ਆਇਆ ਤਾ, ਗੁਰੂ ਮਹਾਰਾਜ ਜੀ ਨਾਲ ਆਏ ਸੀ ਜਦ। ਤੇ ਜਦ ਤਾਂ ਬਹੁਤ ਦੁਰਭਰ ਰਸਤਾ ਸੀ ਉਰੇ। ਤੁਸੀਂ ਹੁਣ ਤਾਂ ਸਭ ਕੁਝ ਠੀਕ ਠਾਕ ਹੈ, ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ, ਮਸ਼ਾਲਾਂ ਲੈ ਕੇ ਆਉਂਦੇ ਸੀ ਇੱਥੇ। ਉੱਪਰ ਜਦ ਗੁਫਾ 'ਚ ਬੜੇ ਮੱਕੀ ਰੇਂਗ ਕੇ ਜਾਣਾ ਪੈਂਦਾ ਸੀ, ਚਮਗਿੱਦੜ, ਪਤਾ ਨਹੀਂ ਕੀ ਕੀ ਹੁੰਦੇ ਸੀ ਉਰੇ।
ਇਸ ਸਥਾਨ ਦੀ ਥੋੜ੍ਹੀ ਜਿਹੀ ਮਹੱਤਵਤਾ ਜ਼ਰੂਰ ਦੱਸ ਦਿਓ।
ਸਵਾਮੀ ਜੀ ਨੇ ਤਪ ਕਰਿਆ ਜੀ ਉਰੇ, ਤਪੋ ਸਥਾਨ ਹੈ ਸਵਾਮੀ ਜੀ ਦਾ। ਤੇ ਗੁਰੂ ਮਹਾਰਾਜ ਇੱਥੇ Solan ਕਾਫੀ ਦੇਰ ਰਹੇ ਹੈ ਜੀ। ਮੈਂ ਕਿਹਾ ਅਪਰੋਕਸ, ਮੈਂ ਕਿਹਾ 12-15 ਸਾਲ ਕਾਕਾ ਜੀ?
ਹਾਂਜੀ, ਹਾਂਜੀ।
ਹਾਂਜੀ, ਇੰਨੇ ਸਾਲ ਉਰੇ ਰਹੇ ਹੈ। ਤੇ ਉਹਨਾਂ ਦਾ ਤਪੋ ਸਥਾਨ ਹੈ, ਜਿੱਥੇ ਉਹਨਾਂ ਦੇ ਪੈਰ ਪੈ ਗਏ, ਵੈਸੇ ਹੀ ਤੁਹਾਨੂੰ ਪਤਾ ਉਹ ਪਵਿੱਤਰ ਹੋ ਗਈ ਚੀਜ਼। ਇਹ ਉਹੀ ਪਵਿੱਤਰ ਗੁਫਾ ਹੈ ਜੀ।
ਕਾਕਾ ਜੀ, ਇੱਕ ਸਮਾਧੀ ਬਣੀ ਹੋਈ ਹੈ, ਸਮਾਧੀ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਹਾਂਜੀ, ਆਹ ਜਿਹੜੀ ਸਮਾਧੀ ਜੀ, ਇਹ ਮੰਗਲਦਾਸ ਜੀ ਮਹਾਤਮਾ ਜੀ ਹੋਏ ਆ। ਇਹ 1990 ਚ ਇੱਥੇ ਆਏ ਸੀਗੇ ਤੇ 2023 ਤੱਕ ਇਹ ਇੱਥੇ ਸਥੂਲ ਰੂਪ ਦੇ ਵਿੱਚ ਰਹੇ ਆ। ਬਹੁਤ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਿਆ। ਸਵਾਮੀ ਜੀ ਦੇ ਮਤਲਬ ਅਨੰਨ ਭਗਤ ਸੀਗੇ ਇਹ, ਤੇ ਫਿਰ ਉਹ ਹੁਣ ਚੋਲਾ ਛੱਡ ਚੁੱਕੇ ਜੀ।
ਇੱਥੇ ਮਹਾਤਮਾ ਜੀ ਵੀ ਹੈ ਕੋਈ ਜਿਹੜੇ ਸੇਵਾ ਕਰਦੇ ਆ?
ਹੁਣ ਚੈਤਨਿਆ ਜੀ ਹੈਗੇ ਆ, ਮਹਾਂਪੁਰਸ਼ ਹੈ, ਨੌਜਵਾਨ ਹੈ, ਕਾਫੀ ਨੌਲੇਜ ਆ ਉਹਨਾਂ ਨੂੰ, ਕਾਫੀ ਪ੍ਰਤਾਪ ਹੈਗਾ ਉਹਨਾਂ ਦਾ, ਤੇ ਅੱਛਾ ਉਹ ਅੱਗੇ ਸਵਾਮੀ ਜੀ ਦੀ ਪਰੰਪਰਾ ਨੂੰ ਲੈ ਕੇ ਜਾ ਰਹੇ।
ਤੇ ਜ਼ਰੂਰ ਕਾਕਾ ਵੀਰ ਜੀ ਨੇ ਦੱਸਿਆ ਹੈ ਵੀ ਇੱਥੇ ਮਹਾਤਮਾ ਜੀ ਚੈਤਨਿਆ ਜੀ ਸੇਵਾ ਕਰਦੇ ਆ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਵੀ ਜਾਣਦੇ ਆ ਇਸ ਧਾਰਮਿਕ ਸਥਾਨ ਦੀ ਮਹੱਤਵਤਾ।